ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਜਿਹੜਾ ਆਪਾਂ ਕੱਲ ਆਵਾਜ਼ ਚੁੱਕੀ ਸੀ ਬਈ ਕ੍ਰਿਸ਼ਨ ਕੁਮਾਰ ਜਿਹੜਾ ਉਹ ਬਿਲਕੁਲ ਮਾੜਾ ਅਫਸਰ ਆ ਤੇ ਉਹਦੀ ਮਲੈਕੀ ਦਾ ਸਾਰਾ ਕੁਝ ਹੋਇਆ ਉਸ ਦਿਨ ਕੱਲ ਮੇਰੀ ਜਿਹੜੀ ਵੀਡੀਓ ਲਾਈਵ ਹੋਈਆਂ ਸੀ ਮੇਰੇ ਗਨਮੈਨ ਵਾਪਸ ਲੈ ਗਏ ਤੇ ਹੁਣ 376 ਦਾ ਫਿਰ ਤੇ ਪਰਚਾ ਕਰਤਾ ਨਾ ਨੇ ਤੇ ਪੰਜਾਬ ਉਸ ਸਮੇਂ ਉੱਥੋਂ ਲੈ ਆਈ ਹਰਿਆਣੇ ਚ ਤਕਰੀਬਨ ਸਾਰੇ ਜਣੇ ਜਿੰਨੇ ਵੀ ਇਹਨਾਂ ਨੇ ਰਾਤ ਰਾਣਾ ਜਿਹੜਾ ਮੈਂ तकरीबन ਮੇਰਾ ਹਾਈ ਕੋਰਟ ਚ ਵੀ ਕੇਸ ਚੱਲਦਾ ਸੀ ਉਹਦੇ ਤੇ ਦੋ ਪੱਖੇ ਦਰਜਿਆ ਮੈਡਮ ਤੇ ਜਿਹੜੇ ਤੇ ਜਿਹੜਾ ਇਹਨਾਂ ਨੇ ਕੀਤਾ ਉਹ ਅੱਜ ਨਿਆਂਇਤ ਕਰਤਾ ਫਕਰਦਾ ਮੈਂ ਅੱਜ ਸਾਰੇ ਪੰਜਾਬ ਵਾਸੀਆਂ ਨੂੰ ਸਜਣਾ ਦੇ ਤਰ੍ਹਾਂ ਇਹ ਤੁਹਾਡੇ ਭਰਾ ਨੂੰ ਜਿਹੜਾ ਜੋ ਵੀ ਹੋਇਆ ਇਹ ਪੰਜਾਬ ਦੀ ਆਵਾਜ਼ ਚ ਕਿ ਜਿਹੜੇ ਲੋਕਾਂ ਦੇ ਸੀ ਵੀ ਇਹਨਾਂ ਦਿੱਲੀ ਵਾਲਿਆਂ ਦੇ ਖਿਲਾਫ ਕੋਈ ਜੋ ਵੀ ਬਣਦਾ ਆ ਬਈ ਉੱਥੇ ਕੋਈ ਮਰਦ ਕੋਈ ਵੀ ਉੱਠ ਕੇ ਆਣ ਕੇ ਪੰਜਾਬ ਦੀ ਗੱਲ ਕਰੇ ਤੇ ਤੁਹਾਡਾ ਭਰਾ ਨੇ ਆਪਦਾ ਕੈਰੀਅਰ ਦਾ ਆ ਦੇ ਲਾ ਕੇ ਇਹ ਪੰਜਾਬ ਵਾਸਤੇ ਮੁੱਦਾ ਚ ਕੱਲ ਮੈਂ ਸਾਰੇ ਐਮਐਲਏ ਨੂੰ ਮੰਤਰੀਆਂ ਨੂੰ ਸਾਰਨ ਭੇਜਦੀ ਕਰਦਾ ਅੱਜ ਜੇ ਤੁਸੀਂ ਨਾ ਜਾਗੇ ਤਾਂ ਤੁਹਾਡਾ ਕਰਤੱਵਨਾ ਤੇ ਆ ਇਹਨੂੰ ਵੱਧ ਤੋਂ ਵੱਧ ਸ਼ੇਰ ਨਹੀਂ ਕਰੋ ਆਲ ਪੰਜਾਬ ਜਿੱਥੇ-ਜਿੱਥੇ ਵੀ ਮੇਰੇ ਸੱਜਣ ਮਿੱਤਰ ਬਿਠੇ ਪੰਜਾਬ ਹਰਿਆਣਾ ਜਿੱਥੇ ਵੀ ਜਿਹੜੇ ਕੋਈ ਮੈਨੂੰ ਪਿਆਰ ਕਰਦੇ ਆ ਤੇ ਜਿਨ੍ਹਾਂ ਨੂੰ ਲੱਗਦਾ ਵੀ ਮੈਂ ਚੰਗਾ ਕੰਮ ਕੀਤਾ ਜਿਨ੍ਹਾਂ ਨੂੰ ਨਹੀਂ ਚੰਗਾ ਲੱਗਦਾ ਬਿਲਕੁਲ ਨਾ ਆਉਣਾ ਜਿਨ੍ਹਾਂ ਨੂੰ ਲੱਗਦਾ ਵੀ ਮੈਂ ਚੰਗਾ ਕੰਮ ਕੀਤਾ ਆਵਾਜ਼ ਚੁੱਕੀ ਪੰਜਾਬ ਦੀ ਤੇ ਅੱਜ ਮੈਨੂੰ ਤੁਹਾਡੀ ਸਾਰਾਂ ਦੀ ਲੋੜ ਆ ਟਰੈਕਟਰ ਟਰਾਲੀਆਂ ਗੱਡੀਆਂ ਬੱਸਾਂ ਜੋ ਵੀ ਤੁਹਾਡੇ ਕੋਲ ਹੈਗਾ ਪਟਿਆਲਾ ਐਸਐਸਪੀ ਦੇ ਡੀਸੀ ਦਫਤਰ ਆਪਾਂ ਸਾਰਾ ਘੇਰਨਾ ਤੇ ਤੁਹਾਨੂੰ ਬੇਨਤੀ ਹੈ ਵੱਧ ਤੋਂ ਵੱਧ ਲਾਈਵ ਕਰਕੇ ਵੱਧ ਤੋਂ ਵੱਧ ਲੋਕਾਂ ਨੂੰ ਸੁਣਾ ਦੇ ਕੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਉੱਥੇ ਮੇਰਾ ਸਾਥ ਦਿਓ ਤਾਂ ਕਿ ਆਪਾਂ ਇਸ ਜਿਹੜੀ ਗੁੰਗੀ ਸਰਕਾਰ ਨੂੰ ਠਾ ਸਕੀਏ ਤੇ ਜਿਹੜੇ ਨਾਲੇ ਦਿਮਾਗ ਤੇ 94 ਐਮਐਲਏ ਬੜੇ ਆ ਉਹ ਦਿਮਾਗੜਾ ਕੀੜਾ ਕੱਢ ਸਕੀਏ ਵੀ ਜੇ ਐਮਐਲਏ ਉੱਠ ਪੈਣ ਇੱਕ ਤੇ ਪਰਚਾ ਦੂਜੇ ਤੇ ਇਹਦੇ ਮੈਨੂੰ ਦਬਾਉਣਗੇ ਮੈਂ ਦਬਦਾ ਤਹੈ ਨਹੀਂ ਤੁਹਾਡਾ ਸਾਰਿਆਂ ਦਾ ਭਰਾਵਾ ਦਾ ਅਸ਼ੀਰਵਾਦ ਆ ਮੈਨੂੰ ਦਬਾਉਣ ਦੀ ਕੋਸ਼ਿਸ਼ ਕਰਨੇ ਵੱਤੋਂ ਤੇ ਮੇਰੇ ਤੇ ਪਰਚੇ ਹੋਰ ਕਰ ਸਕਦੇ ਆ ਮੈਂ ਜੇਲ੍ਹ ਚ ਰਹਿ ਸਕਦਾ ਪਰ ਮੇਰੀ ਜਿਹੜੀ ਆਵਾਜ਼ ਆ ਉਹਨੂੰ ਨਹੀਂ ਕੋਤਬਾ ਸਕਦਾ ਤੇ ਤੁਹਾਨੂੰ ਬੇਨਤੀ ਆ ਸਾਰੇ ਜੀ ਵੱਤੋਂ ਵੱਤ ਪਹੁੰਚੋ ਕੰਮ ਮੈਨੂੰ ਪਤਾ ਸਾਰਿਆਂ ਨੂੰ ਹੁੰਦਾ ਮੀਕਣੀ ਆ ਪਰ ਜੇ ਅੱਜ ਤੁਹਾਡੀ ਮੈਨੂੰ ਲੋੜ ਆ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਤੇ ਤੁਸੀਂ ਸਾਰੇ ਜਣੇ ਅੱਜ ਉੱਥੇ ਡੀਸੀ ਦਫ਼ਤਰ ਤੇ ਐਸਐਸਪੀ ਦਫ਼ਤਰ ਕੇ ਰੋ ਤੇ ਇਹਨਾਂ ਨੂੰ ਸਵਾਲ ਕਰੋ ਪੁੱਛੋ ਵੀ ਇੱਕ ਬੰਦੇ ਨੇ ਆਵਾਜ਼ ਚੁੱਕੀ ਆ ਬਾਹਰ ਲਈ ਛੱਡ ਦੇਣ ਕਿ ਰਾਜ ਕਰਨਗੇ ਦਿੱਲੀ ਵਾਲੇ ਇਹਦੇ ਦਿੱਲੀ ਵਾਲੇ ਮੈਂ ਕਹਿ ਸਕਦਾ ਹਾਂ ਕਾਂਗਰਸ ਦਾ ਵੀ ਰਾਜ ਰਿਆ ਬੀਜੇਪੀ ਦਾ ਵੀ ਰਾਜ ਰਿਆ ਉਹਨਾਂ ਨੇ ਤਾਂ ਕਰੀ ਜੰਨੀ ਇੰਟਰਫੇਰੈਂਸ ਆਣ ਕੇ ਆਪਦੀਆਂ ਸਟੇਟਾਂ ਚ ਕੀਤੀ ਨਹੀਂ ਇਹਨਾਂ ਨੂੰ ਕੋਈ ਜ਼ਿਆਦਾ ਚਾਹ ਚੜਿਆ ਆ ਇਹਨਾਂ ਨੂੰ ਕੋਈ ਜ਼ਿਆਦਾ ਆ ਵੀ ਅਸੀਂ ਕੋਈ ਵੱਖਰਾ ਕਰਕੇ ਦਿਖਾਵਾਂਗੇ ਲੋਕਾਂ ਨੂੰ ਵੀ ਸਾਡੇ ਪੰਜਾਬ ਵਾਲੇ ਭੋੜੇ ਭਾਲੇ ਵੀ ਇਹਨਾਂ ਨੂੰ ਰਾਜ ਨਹੀਂ ਕਰਨਾ ਹੁੰਦਾ ਇਸ ਕਰਕੇ ਜੇ ਅੱਜ ਤੁਸੀਂ ਮੇਰੇ ਨਾਲ ਖੜੋਗੇ ਤੇ ਮੈਂ ਬਾਹਰ ਆਜ ਤੋੜ ਕੇ ਇਹਨਾਂ ਨਾਲ ਤਖਤਾ ਪੜ ਸਕਦਾ ਅੱਜ ਤੁਹਾਡਾ ਸਾਥ ਨਹੀਂ ਲੋੜਾ ਅੱਜ ਮੇਰਾ ਸਾਥ ਦੇ ਲੋ ਤੇ ਤੁਹਾਡਾ ਭਰਾ ਹਮੇਸ਼ਾ ਤੁਹਾਡਾ ਰਹੇਗਾ ਵਾਹਿਗੁਰੂ ਦੀ ਕਿ ਹਾਲ ਸਾਥ ਵਾਹਿਗੁਰੂ ਦੀ ਕਿ ਸਾਥ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਜਿਹੜਾ ਪਤਨ ਆਵਾਜ ਚੁੱਕੀ ਸੀ ਬਈ ਕ੍ਰਿਸ਼ਨ ਕਮਾਲ ਜਿਹੜਾ ਉਹ ਬਿਲਕੁਲ ਮਾੜਾ ਅਫਸਰ ਆ ਤੇ ਉਹਨੇ ਉਹਦੀ ਮਲਕੀ ਦਾ ਸਾਰਾ ਕੁਝ ਹੋਇਆ ਉਸ ਦਿਨ ਕੱਲ ਮੇਰੀ ਜਿਹੜੀ ਵੀਡੀਓ ਲਾਈਵ ਹੋਈਆਂ ਸੀ ਮੇਰੇ ਗਨਮੈਨ ਵਾਪਸ ਲਏ ਗਏ ਤੇ ਹੁਣ 376 ਦਾ ਬਿਰਦੇ ਪਰਚਾ ਕਰਤਾ ਇਹਨਾਂ ਨੇ ਤੇ ਪੰਜਾਬ ਤੋਂ ਸਾਨੂੰ ਲੈਣਾਈ ਹਰਿਆਣੇ ਚ ਤਕਰੀਬਨ ਸਾਰੇ ਜਣੇ ਜਿੰਨੇ ਵੀ ਇਹਨਾਂ ਨੇ ਰਾਤ ਪਰਾਣਾ ਜਿਹੜਾ ਮੈਂ तकरीबन ਮੇਰਾ ਹਾਈ ਕੋਰਟ ਚ ਵੀ ਕੇਸ ਚੱਲਦਾ ਸੀ ਉਹਦੇ ਤੇ ਦੋ ਪਰਚੇ ਦਰਜ ਆ ਮੈਡਮ ਤੇ ਜਿਹੜੇ ਜਿਹੜਾ ਇਹਨਾਂ ਨੇ ਕੀਤਾ ਉਹ ਅੱਜ ਨਜਾਇਜ਼ ਕਰਤਾ ਫਰਕਰ ਦਰਜ ਮੈਂ ਅੱਜ ਸਾਰੇ ਪੰਜਾਬ ਵਾਸੀਆਂ ਨੂੰ ਸੱਜਣਾ ਲੱਤਰਾਂ ਇਹ ਤੁਹਾਡੇ ਭਰਾ ਨੂੰ ਜਿਹੜਾ ਜੋ ਵੀ ਹੋਇਆ ਇਹ ਪੰਜਾਬ ਦੀ ਆਵਾਜ਼ ਚ ਕਿ ਜਿਹੜੇ ਲੋਕਾਂ ਦੇ ਸੀ ਵੀ ਇਹਨਾਂ ਦਿੱਲੀ ਵਾਲਿਆਂ ਦੇ ਖਿਲਾਫ ਕੋਈ ਜੋ ਵੀ ਬਣਦਾ ਆ ਬਈ ਉੱਥੇ ਕੋਈ ਮਰਦ ਕੋਈ ਵੀ ਉੱਠ ਕੇ ਆਣ ਕੇ ਪੰਜਾਬ ਦੀ ਗੱਲ ਕਰੇ ਤੇ ਤੁਹਾਡਾ ਭਰਾ ਨੇ ਆਪਦਾ ਕੈਰੀਅਰ ਦਾ ਆਦੇ ਲਾ ਕੇ ਇਹ ਪੰਜਾਬ ਵਾਸਤੇ ਮੁੱਦਾ ਚੁੱਕਾ ਤੇ ਮੈਂ ਸਾਰੇ ਐਮਐਲਏ ਨੂੰ ਮੰਤਰੀਆਂ ਨੂੰ ਸਾਰਨ ਭੇਜਦੀ ਕਰਦਾ ਅੱਜ ਜੇ ਤੁਸੀਂ ਨਾ ਜਾ ਕੇ ਤੇ ਤੁਹਾਡਾ ਕੱਖੇ ਨਾ ਤੇ ਆ ਇਹਨੂੰ ਵੱਧ ਤੋਂ ਵੱਧ ਸ਼ੇਰ ਨਹੀਂ ਕਰੋ ਆਲ ਪੰਜਾਬ ਜਿੱਥੇ-ਜਿੱਥੇ ਵੀ ਮੇਰੇ ਸੱਜਣ ਮਿੱਤਰ ਬੈਠੇ ਪੰਜਾਬ ਹਰਿਆਣਾ ਜਿੱਥੇ ਵੀ ਜਿਹੜੇ ਕੋਈ ਮੈਨੂੰ ਪਿਆਰ ਕਰਦੇ ਆ ਤੇ ਜਿਨ੍ਹਾਂ ਨੂੰ ਲੱਗਦਾ ਵੀ ਮੈਂ ਚੰਗਾ ਕੰਮ ਕੀਤਾ ਜਿਨ੍ਹਾਂ ਨੂੰ ਨਹੀਂ ਚੰਗਾ ਲੱਗਦਾ ਬਿਲਕੁਲ ਨਾ ਆਉਣਾ ਜਿਨ੍ਹਾਂ ਨੂੰ ਲੱਗਦਾ ਵੀ ਮੈਂ ਚੰਗਾ ਕੰਮ ਕੀਤਾ ਆਵਾਜ਼ ਚੁੱਕੀ ਪੰਜਾਬ ਦੀ ਕਿ ਅੱਜ ਮੈਨੂੰ ਤੁਹਾਡੀ ਸਾਰਿਆਂ ਦੀ ਲੋੜ ਆ ਟਰੈਕਟਰ ਟਰਾਲੀਆਂ ਗੱਡੀਆਂ ਬੱਸਾਂ ਜੋ ਵੀ ਤੁਹਾਡੇ ਕੋਲ ਹੈਗਾ ਪਟਿਆਲਾ ਐਸਐਸਪੀ ਦਾ ਡੀਸੀ ਦਫਤਰ ਆਪਾਂ ਸਾਰਾ ਕਹਿ ਰਨਾ ਤੇ ਤੁਹਾਨੂੰ ਬੇਨਤੀ ਹੈ ਉਹ ਵੱਧ ਤੋਂ ਵੱਧ ਲਾਈਵ ਕਰਕੇ ਵੱਧ ਤੋਂ ਵੱਧ ਲੋਕਾਂ ਨੂੰ ਸੁਣਾ ਦੇ ਕੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੁਸੀਂ ਉੱਥੇ ਮੇਰਾ ਸਾਥ ਦਿਓ ਤਾਂ ਕਿ ਆਪਾਂ ਇਸ ਜਿਹੜੀ ਗੁੰਗੀ ਸਰਕਾਰ ਨੂੰ ਉਠਾ ਸਕੀਏ ਤੇ ਜਿਹੜੇ ਨਾਲ ਦਿਮਾਗ ਦੇ 94 ਐਮਐਲਏ ਬੜੇ ਆ ਉਹ ਦਿਮਾਗ ਵਾਲਾ ਕੀੜਾ ਕੱਢ ਸਕੀਏ ਵੀ ਜੀਐਮਐਲਏ ਉੱਠ ਪੈਣ ਇੱਕ ਤੇ ਪਰਚਾ ਦੂਜੇ ਤੇ ਇਹਦੇ ਮੈਨੂੰ ਦਬਾਉਣਗੇ ਮੈਂ ਦਬਦਾ ਤਹੈ ਨਹੀਂ ਤੁਹਾਡਾ ਸਾਰਿਆਂ ਦਾ ਭਰਾਵਾ ਦਾ ਅਸ਼ੀਰਵਾਦ ਆ ਮੈਨੂੰ ਦਬਾਉਣ ਦੀ ਕੋਸ਼ਿਸ਼ ਕਰਨੇ ਕਵਾਤ ਤੋ ਮੇਰੇ ਤੇ ਪਰਚੇ ਹੋਰ ਕਰ ਸਕਦੇ ਆ ਮੈਂ ਜੇਲ੍ਹ ਚ ਰਹਿ ਸਕਦਾ ਪਰ ਮੇਰੀ ਜਿਹੜੀ ਆਵਾਜ਼ ਆ ਉਹਨੂੰ ਨਹੀਂ ਕੋ ਦਬਾ ਸਕਦਾ ਤੇ ਤੁਹਾਨੂੰ ਬੇਨਤੀ ਆ ਸਾਰੇ ਜੇ ਵਕਤ ਤੋ ਪਹੁੰਚੋ ਕੰਮ ਮੈਨੂੰ ਪਤਾ ਦਾ ਸਾਰਾ ਨੂੰ ਹੁੰਦਾ ਮੀਂਹ ਕਣੀ ਆ ਪਰ ਜੇ ਅੱਜ ਤੁਹਾਡੀ ਮੈਨੂੰ ਲੋੜ ਆ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਤੇ ਤੁਸੀਂ ਸਾਰੇ ਜਣੇ ਅੱਜ ਉੱਥੇ ਡੀਸੀ ਦਫ਼ਤਰ ਤੇ ਐਸਐਸਪੀ ਦਫ਼ਤਰ ਕੇ ਰੋ ਤੇ ਇਹਨਾਂ ਨੂੰ ਸਵਾਲ ਕਰੋ ਪੁੱਛੋ ਵੀ ਇੱਕ ਬੰਦੇ ਨੇ ਆਵਾਜ਼ ਚੁੱਕੀ ਆ ਬਾਹਰ ਲਈ ਛੱਡ ਦੇਣ ਕਿ ਰਾਜ ਕਰਨ ਦੇ ਦਿੱਲੀ ਵਾਲੇ ਮੇਰੇ ਦਿੱਲੀ ਵਾਲੇ ਮੈਂ ਕਹਿ ਸਕਦਾ ਨਾ ਕਾਂਗਰਸ ਦਾ ਵੀ ਰਾਜ ਰਿਆ ਬੀਜੇਪੀ ਦਾ ਵੀ ਰਾਜ ਰਿਆ ਉਹਨਾਂ ਨੇ ਤਾਂ ਕਦੀ ਇੰਨੀ ਇੰਟਰਫੇਰੈਂਸ ਆਣ ਕੇ ਆਪਦੀਆਂ ਸਟੇਟਾਂ ਚ ਕੀਤੀ ਨਹੀਂ ਇਹਨਾਂ ਨੂੰ ਕੋਈ ਜ਼ਿਆਦਾ ਚਾ ਚੜਿਆ ਆ ਇਹਨਾਂ ਨੂੰ ਕੋਈ ਜ਼ਿਆਦਾ ਆ ਵੀ ਅਸੀਂ ਕੋਈ ਵੱਖਰਾ ਕਰਕੇ ਦਿਖਾਵਾਂਗੇ ਲੋਕਾਂ ਨੂੰ ਵੀ ਸਾਡੇ ਪੰਜਾਬ ਵਾਲੇ ਭੋੜੇ ਭਾਲੇ ਵੀ ਇਹਨਾਂ ਨੂੰ ਰਾਜ ਨਹੀਂ ਕਰਨਾ ਹੁੰਦਾ ਇਸ ਕਰਕੇ ਜੇ ਅੱਜ ਤੁਸੀਂ ਮੇਰੇ ਨਾਲ ਖੜੋਗੇ ਤੇ ਮੈਂ ਮਹਾਰਾਜ ਤੋਂ ਲੈ ਕੇ ਮੈਂ ਇਹਨਾਂ ਦਾ ਤਖਤਾ ਪੜ ਸਕਦਾ ਅੱਜ ਤੁਹਾਡਾ ਸਾਥ ਨਹੀਂ ਲੋੜਾ ਅੱਜ ਮੇਰਾ ਸਾਥ ਦੇ ਲਓ ਤੇ ਤੁਹਾਡਾ ਭਰਾ ਹਮੇਸ਼ਾ ਤੁਹਾਡਾ ਲਈ ਰਹੇਗਾ ਵਾਹਿਗੁਰੂ ਜੀ ਕੀ ਹਾਲ ਸਾਥ ਹੈ ਵਾਹਿਗੁਰੂ ਜੀ ਕੀ ਫਤ ਹੈ